ਅੱਜ ਮਾਨਯੋਗ ਐਸਐਸਪੀ ਦੇ ਹੁਕਮਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੀ ਦੇਖਰੇਖ ਵਿੱਚ ਨਗਰ ਕੀਰਤਨ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਸੁਰੱਖਿਆ ਦੇ ਸੰਬੰਧ ਵਿੱਚ ਮਿਸ਼ਨ ਰੋਡ ਤੇ ਜਿਹੜੇ ਲੋਕ ਗੱਡੀਆਂ ਲਗਾ ਕੇ ਚਲੇ ਜਾਂਦੇ ਹਨ, ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ। ਵਾਰਨਿੰਗ ਨਾ ਮੰਨਣ ਵਾਲਿਆਂ ਤੇ ਚਲਾਨ ਕੱਟੇ ਗਏ।
ਅੱਜ ਮਾਨਯੋਗ ਐਸਐਸ ਸਾਹਿਬ ਦੇ ਹੁਕਮ ਅਨੁਸਾਰ ਤੇ ਅੱਜ ਸਾਡੇ ਇੰਚਾਰਜ ਟ੍ਰੈਫਿਕ ਦੇ ਹੁਕਮਾਂ ਦੇ ਮੁਤਾਬਕ ਇਹ ਨਗਰ ਕੀਰਤਨ ਸ਼ੁਭ ਅ, ਨਗਰ ਕੀਰਤਨ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਸੁਰੱਖਿਆ ਦੇ ਸੰਬੰਧ ਵਿੱਚ ਜਿਹੜਾ ਆ ਮਿਸ਼ਨ ਰੋਡ ਤੇ ਜਿਹੜੀਆਂ ਗੱਡੀਆਂ ਲਗਾ ਕੇ ਲੋਕ ਚਲੇ ਜਾਂਦੇ ਨੇ ਤੇ ਉਹਨਾਂ ਦੇ ਅੱਜ ਉਹਨਾਂ ਨੂੰ ਲੋਕਾਂ ਨੂੰ ਅ, ਮਸ਼ੀਨ ਵਿੱਚ ਨੰਬਰ ਪਾ ਕੇ ਵੀ ਲੋਕਾਂ ਨੂੰ ਫੋਨ ਵੀ ਕਰ ਰਹੇ ਆ ਵੀ ਜੇ ਆਪਣੀ ਗੱਡੀ ਨਾਲ ਪਾ ਕੇ ਲੈ ਜਾਓ, ਜੇ ਨਹੀਂ ਕੋਈ ਆਂਦਾ ਤਾਂ ਫਿਰ ਉਸ ਚੀਜ਼ ਦਾ ਚਲਾਨ।
ਸਰ, ਕਿੰਨੇ ਕੁ ਚਲਾਨ ਕੀਤੇ ਹੁਣ?
ਵੈਸੇ ਫਿਲਹਾਲ ਤੇ ਅਸੀਂ ਕੋਈ ਤਿੰਨ ਚਾਰ ਚਲਾਨ ਕੀਤੇ। ਵੈਸੇ ਇਸ ਚੀਜ਼ ਦੇ ਲੋਕਾਂ ਨੂੰ ਜ਼ਿਆਦਾਤਰ ਇਹੀ ਕਿਹਾ ਵੀ ਤੁਸੀਂ ਆਪਣੀ ਗੱਡੀਆਂ ਫੋਨ 'ਚ ਪਾ ਕੇ ਤੇ ਲੈ ਜਾਓ ਆਪਣੀ ਗੱਡੀਆਂ ਆਪਣੇ ਜਿਹੜੇ, ਫਿਰ ਗੱਡੀ ਬਿਲਕੁਲ ਨਹੀਂ ਲਗਾਉਣ ਆ। ਫਿਰ ਵੀ ਜੇ ਫਿਲਹਾਲ ਫਿਰ ਵੀ ਜੇ ਕ- ਕਾਰਵਾਈ ਜਾਰੀ ਰਹੇਗੀ। ਕੋਈ ਪਾਰਕਿੰਗ ਨਹੀਂ ਹੈ ਇੱਥੇ। ਲੋਕ ਕਈ ਬੜੀ ਦੂਰ ਦੂਰ ਤੋਂ ਮਹੱਲੇ ਦੇ ਰਹਿਣ ਵਾਲੇ ਲੋਕ ਨੇ ਜਿਹੜੇ ਇੱਥੇ ਆ ਕੇ ਗੱਡੀਆਂ ਲਗਾ ਕੇ ਚਲੇ ਜਾਂਦੇ। ਪਹਿਲੇ ਵੀ ਇਹ ਚੀਜ਼ ਵਿੱਚ ਅ, ਸਾਡੇ ਅ, ਇੰਚਾਰਜ ਸਾਹਿਬ ਨੇ ਬੜਾ ਇਹ ਚੀਜ਼ ਦਾ ਕੀਤਾ ਸੀਗਾ ਵੀ ਉਹਨਾਂ ਦੇ ਟੋ ਕਰਕੇ ਗੱਡੀਆਂ ਜਿਹੜੀਆਂ ਵੀ ਆਪਾਂ ਅ, ਪੁਲਿਸ ਲਾਈਨ ਵਿੱਚ ਲਗਾਈਆਂ ਸੀਗੀਆਂ ਤੇ ਉਹਨਾਂ ਨੂੰ ਵੀ ਪਨਿਸ਼ਮੈਂਟ ਦਿੱਤੀ ਸੀ, ਜੁਰਮਾਨਾ ਵੀ ਕੀਤਾ, ਚਲਾਨ ਵੀ ਕੱਟੇ ਸੀਗਾ ਵੀ ਫਿਰ ਵੀ ਲੋਕ ਇਸ ਚੀਜ਼ ਦਾ ਸਾਡਾ ਸਹਿਯੋਗ ਨਹੀਂ ਦੇ ਰਹੇ।
ਜੀ।
ਅਸੀਂ ਅੱਜ ਲੋਕਾਂ ਨੂੰ ਫਿਰ ਵੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡਾ ਟ੍ਰੈਫਿਕ ਨਾਲ ਸਹਿਯੋਗ ਦਿਓ ਤੇ ਇਸ ਚੀਜ਼ ਤੋਂ ਆਪਾਂ ਕੋਈ ਚਲਾਨ ਕੋਈ ਇਸ਼ੂ ਨਹੀਂ ਹੈ ਕਿ ਚਲਾਨ ਕੱਟਣ ਦੇ ਨਾਲ ਕੋਈ ਸਾਡਾ ਕੋਈ ਮ- ਮਕਸਦ ਨਹੀਂ ਆ ਵੀ ਸਾਡਾ ਟ੍ਰੈਫਿਕ ਦਾ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਟ੍ਰੈਫਿਕ ਦਾ ਸਾਡਾ ਬਿਲਕੁਲ ਸਹਿਯੋਗ ਦੇਣਾ, ਕਿਉਂਕਿ ਲੋਕਾਂ ਨੂੰ ਵਿਘਨ ਨਾ ਪੈ ਸਕੇ।